ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਮੈਂ ਤੁਹਾਨੂੰ ਇੱਕ ਅਜਿਹੇ ਕਿਸਾਨ ਨਾਲ ਮਿਲਾਉਣਾ ਜਿਹਦੇ ਬਾਈ ਦੀ ਆਪਾਂ ਪਹਿਲਾਂ ਵੀਡੀਓ ਵੀ ਪਾਈ ਤੀ ਵੀ ਬਾਈ ਚਿੱਬੜਾਂ ਦੀ ਖੇਤੀ ਕਰਦਾ ਹਨਾ। ਤਾਂ ਸਾਰੇ ਲੋਕਾਂ ਨੇ ਲੱਖ ਵੀ ਯਾਰ ਚਿੱਬੜਾਂ ਦੀ ਖੇਤੀ, ਚਿੱਬੜਾਂ ਦੀ ਖੇਤੀ, ਵੀ ਯਾਰ ਕਦੇ ਚਿੱਬੜਾਂ ਦੀ ਖੇਤੀ ਵੀ ਜਿਹੜੀ ਆ ਉਹ ਹੋ ਸਕਦੀ ਹੈਗੀ। ਪਰ ਇਹ ਇੱਕ ਅਜਿਹਾ ਕਿਸਾਨ ਵੀਰ ਆ ਜਿਹੜਾ ਮੈਂ ਕਹਿੰਦਾ ਵੀ ਸਿਰਾ ਹੀ ਕੰਮ ਕਰਦਾ ਹਨਾ। ਤੇ ਬਾਈ ਮੱਖਣ ਸਿੰਘ ਆ, ਗਿੱਲ ਕਲਾਂ ਪਿੰਡ ਆਗਾ, ਰਾਮਪੁਰੇ ਦੇ ਬਿਲਕੁਲ ਨਾਲ ਹੀ, ਉੱਥੋਂ ਦਾ ਨਿਵਾਸੀ ਤੇ ਆਪਦੀ ਵੱਖਰੀ ਖੇਤੀ ਦੇ ਤੌਰ ਤੇ ਜਾਣਿਆ ਜਾਂਦਾ। ਤੇ ਅੱਜ ਬਾਈ ਕੋਲੇ ਪਿਆਜ਼ ਦੀ ਪਨੀਰੀ ਲੱਗੀ ਵੀ ਹੈਗੀ ਤੇ ਆਪਾਂ ਵੀਰ ਨਾਲ ਗੱਲਬਾਤ ਕਰ ਦਿਆਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ।
ਹਾਂਜੀ ਬਾਈ, ਠੀਕ ਠੀਕ ਆ ਬਾਈ, ਵਧੀਆ।
ਤੇ ਬਾਈ ਜੇ ਪਿਆਜ਼ ਦੀ ਗੱਲ ਕਰੀਏ, ਜਿਵੇਂ ਪਿਆਜ਼ ਦੀ ਬਾਹਲੀ ਡਿਮਾਂਡ ਨਹੀਂ ਹੋ ਰਹੀ ਐਤਕੀ ਹਨਾ?
ਬਾਈ ਜੀ ਹਾਂ, ਕਿਉਂਕਿ ਰੇਟ ਤੇਜ਼ ਆ ਨਾ, ਰੇਟ ਤੇਜ਼ ਕਰਕੇ ਸਾਨੂੰ ਵੀ ਹੁਣ ਐਂ ਵੀ ਪਨੀਰੀ ਦਾ ਅੱਗੇ ਅਸੀਂ ਜਨਵਰੀ ਸ਼ੁਰੂ ਕਰਦੇ ਸੀ, ਐਤਕੀ ਇਹ ਮੰਨ ਲਓ ਅਸੀਂ ਰੋਕਣ ਦੇ ਬਾਵਜੂਦ ਵੀ ਥੋੜ੍ਹਾ ਜਿਹਾ ਵੀ ਗੇਤਾ ਗਾ, ਫਿਰ ਵੀ 10-12 ਤਰੀਕ ਤੋਂ ਲਾਉਣ ਆਉਣ ਲੱਗ ਗਏ।
ਸਹੀ ਗੱਲ ਹੈ, ਠੀਕ ਹੈ। ਗੇਤਾ ਲੋਕ ਆਉਣ ਲੱਗ ਗਏ,
ਨਾਲੇ ਉਹਨਾਂ ਨੂੰ ਕਹਿੰਦੇ ਸੀ ਵੀ ਬਾਈ ਜੀ ਅਸੀਂ ਗਰੰਟੀ ਨਹੀਂ ਲੈਣੀ ਇਸ ਗੱਲ ਦੀ, ਇਹੀ ਪਨੀਰੀ ਜੇ ਤੁਸੀਂ ਲੇਟ ਲਾਓਗੇ ਅਸੀਂ ਫਿਰ ਗਰੰਟੀ ਲਵਾਂਗੇ।
ਠੀਕ ਹੈ,
ਹੁਣ ਜਾਣੀ ਕਿ ਹੁਣ ਤਾਂ ਢੁਕਵਾਂ ਸਮਾਂ ਅੱਜ, ਮਤਲਬ ਜਿਹੜੀ ਵੀ ਕੋਈ ਵੀ ਲੋੜ ਤੋਂ ਪਹਿਲਾਂ ਪਨੀਰੀ ਲੱਗ ਜਾਂਦੀ ਆ, ਟਾਈਮ ਤੋਂ ਪਹਿਲਾਂ ਜਾਣੀ ਕਿ ਉਹ ਕਈ ਵਾਰੀ ਨਸਾਰੂ ਹੋ ਜਾਂਦੀ ਆ।
ਠੀਕ ਹੈ। ਕਿਵੇਂ ਵੀ ਗਰੰਟੀ ਮਤਲਬ ਵੀ ਬਾਈ? ਹਾਂ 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 ਹਾਂ, ਠੀਕ ਹੈ।
ਉਹ ਫਿਰ ਬੀਜ ਦੇ ਵਿੱਚ ਨਹੀਂ ਹੁੰਦਾ ਉਹ ਹੁੰਦਾ ਨੁਕਸ ਹੁੰਦਾ ਜਿੰਨਾ ਕਿ ਸਮਾਂ ਹੁੰਦਾ ਗਾ। ਜਿਹੜਾ ਸਮਾਂ ਹੁਣ ਅਸੀਂ ਜਿਹੜਾ ਇਹਦਾ ਸਹੀ ਢੁਕਵਾਂ ਸਮਾਂ ਅਸੀਂ 25 ਦਸੰਬਰ ਤੋਂ ਲੈ ਕੇ 25 ਦਸੰਬਰ ਤੋਂ ਤੇ ਇਹ ਮੰਨਦੇ ਹਾਂ ਅਸੀਂ 10-12 ਫਰਵਰੀ ਤੱਕ, ਉਦੋਂ ਬਾਅਦ ਵੀ ਹੋ ਜਾਂਦਾ ਗਾ।
ਸਮੇਂ ਤੇ, ਹਾਂ, ਠੀਕ ਹੈ, ਠੀਕ ਹੈ। ਵੀ 25 ਦਸੰਬਰ ਤੋਂ ਲੈ ਕੇ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਬਾਈ ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਲਾਈ ਵੀ ਹੈਗੀ ਪਿਆਜ਼ ਦੀ?
ਆਪਣੇ ਕੋਲੇ ਬਾਈ ਜੀ ਦੋ ਹੀ ਵੈਰਾਈਟੀਆਂ ਦੇਸੀ ਆ ਇਹ ਦੋਨੇ, ਇੱਕ ਤਾਂ ਯੂਨੀਵਰਸਿਟੀ, ਹਾਂਜੀ ਹਾਂਜੀ ਹਾਂਜੀ, ਇੱਕ ਤਾਂ PRO 6 ਆ, ਇੱਕ ਪੰਜਾਬ ਨਰੂਆ।
ਯੂਨੀਵਰਸਿਟੀ ਦੀਆਂ ਨੇ, ਆਪਣੀ ਪੰਜਾਬ ਯੂਨੀਵਰਸਿਟੀ ਦੀਆਂ, ਠੀਕ ਹੈ। ਇੱਕ PRO 6, ਇੱਕ ਪੰਜਾਬ ਨਰੋਆ, ਠੀਕ ਆ।
ਹਾਂਜੀ, ਇੱਕ ਪੰਜਾਬ ਨਰੂਆ।
ਇਹਨਾਂ ਦਾ ਬਾਈ ਝਾੜ ਵਗੈਰਾ ਦਾ ਕੀ ਉਹ ਆ, ਜਾਂ ਜੇ ਆਪਾਂ ਵੀ ਗੱਲ ਕਰੀਏ ਵੀ ਕਿੰਨਾ ਝਾੜ ਨਿਕਲਦਾ,
ਬਾਈ ਜੀ ਝਾੜ ਦੇਖੋ, ਜੇ ਤਾਂ ਪਲੇਨ ਦੇ ਵਿੱਚ ਲਾਇਆ ਸੀਗਾ ਸਾਥੋਂ ਜਦੋਂ ਲੈ ਕੇ ਜਾਂਦੇ ਸੀ, ਦੇਖੋ ਵਿਸਵੇ ਦੋ ਵਿਸਵੇ ਵਾਲਿਆਂ ਦਾ ਤਾਂ ਹੁਣ ਗਿਣਿਆ ਨਹੀਂ ਜਾਂਦਾ।
ਉਹਦਾ ਤਾਂ ਗਿਣਿਆ ਨਹੀਂ ਜਾਂਦਾ ਹਨਾ, ਜਦੋਂ ਕੋਈ ਬੰਦਾ ਕਮਰਸ਼ੀਅਲ ਤੌਰ ਤੇ ਕਰਦਾ ਕਈ ਵਾਰ।
ਹਾਂਜੀ, ਕਮਰਸ਼ੀਅਲ ਤੌਰ ਤੇ ਲਾਇਆ, ਕਈ ਘਰਾਂ ਨੇ ਲਾਇਆ ਕਈ, ਕਿਉਂਕਿ ਸਾਨੂੰ ਐ ਮੰਨ ਲਓ 17 ਸਾਲ ਹੋ ਗਏ ਲਾਉਂਦਿਆਂ ਨੂੰ, ਐਤਕੀ 17ਵਾਂ।
ਠੀਕ ਆ ਬਾਈ, ਠੀਕ ਹੈ,
ਤੇ ਉਦੋਂ ਅਸੀਂ ਜਿਵੇਂ ਜਿਵੇਂ ਕਿਉਂ ਪਹਿਲਾਂ ਤਾਂ ਅਸੀਂ ਇੰਨਾ ਵੱਡੀ ਪੱਧਰ ਤੇ ਕੰਮ ਨਹੀਂ ਸੀ ਕਰਦੇ, ਹੌਲੀ ਹੌਲੀ ਬਸ ਜਿਵੇਂ ਜਿਵੇਂ ਆਪਣੀ ਹਾਂ ਉਸ ਤਰੀਕੇ ਨਾਲ ਹਾਂ ਜੁੜਦੇ ਗਏ ਆ।
ਠੀਕ ਹੈ। ਲੋਕਾਂ ਦੀ ਡਿਮਾਂਡ ਵੱਧਦੀ ਗਈ, ਲੋਕ ਜੁੜਦੇ ਗਏ ਹਨਾ, ਵਿਸ਼ਵਾਸ ਬਣਦਾ ਗਿਆ।
ਹਾਂਜੀ ਬਿਲਕੁਲ ਬਿਲਕੁਲ।
ਤਾਂ ਇੱਕ ਵਾਰੀ ਕੋਈ ਰਿਸ਼ਤੇਦਾਰ ਲੈ ਗਿਆ, ਉਹ ਅੱਗੇ ਆਪਦੇ ਸਾਰੇ ਰਿਸ਼ਤੇਦਾਰਾਂ ਨੂੰ ਦੱਸੂ, ਮਾਮੇ ਭੂਆ ਨੂੰ, ਸਹੁਰਿਆਂ ਨੂੰ, ਅੱਗੇ ਸਾਰੇ ਹਨਾ।
ਉਹਨਾਂ ਨੇ 307 ਕੱਟੇ ਪ੍ਰਤੀ ਏਕੜ ਕੱਢੇ ਸੀਗੇ।
307 ਗੱਟੇ,
ਹਾਂਜੀ, ਜਾਣੀ ਕਿ ਇੱਕ ਆਪਾਂ 150 ਕੁਆਂਟਲ ਕਹਿ ਲਈਏ ਪਿਆਜ਼ ਨਿਕਲਿਆ ਸੀ।
ਠੀਕ ਹੈ,
ਗੱਲ ਕਰ ਉਹਨਾਂ ਨੇ ਪਹਿਲੀਆਂ 'ਚ ਹੀ ਸਸਤਾ ਵੇਚਤਾ ਉਦੋਂ 12 11, ਕਿਉਂਕਿ 7 6 7 ਸਾਲਾਂ ਦੀ ਗੱਲ ਆ।
ਠੀਕ ਹੈ। ਤੇ ਬਾਈ ਇਹਨੂੰ ਸਟੋਰ ਕਰਨ ਦੀ ਕੀ ਉਹ, ਜਿਵੇਂ ਤੁਸੀਂ ਸਸਤੇ, ਚਲੋ ਆਪਣੀ ਹੁਣ ਗੱਲ ਚੱਲ ਪਈ, ਵੈਸੇ ਆਪਾਂ ਬਾਅਦ ਚ ਕਰਨੀ ਸੀ, ਇਹਨੂੰ ਸਟੋਰ ਕਰਨ ਦਾ ਕੀ ਤਰੀਕਾ, ਬਹੁਤ ਕਿਸਾਨ ਵੀਰ ਪੁੱਛਦੇ ਆ।
ਹਾਂਜੀ ਹਾਂਜੀ। ਬਾਈ ਜੀ ਦੇਖੋ ਕਿਸਾਨ ਸਟੋਰ ਦੇ ਦੇਖੋ, ਜੇ ਤਾਂ ਵੱਡੀ ਪੱਧਰ ਤੇ ਕਰਨਾ ਉਹ ਤਾਂ ਜਿਹੜੇ ਤਰੀਕੇ ਨਾਲ ਸਾਨੂੰ ਜਾਣਕਾਰੀ ਥੋੜ੍ਹੀ ਬਹੁਤੀ ਮਿਲੀ ਆ, ਕਿਉਂਕਿ ਅਸੀਂ ਜ਼ਿਆਦਾ ਇਸ ਕੰਮ 'ਚ ਪਏ ਨਹੀਂ।
ਹਾਂ,
ਉਹ ਕਹਿੰਦੇ ਵੀ ਕਾਨਿਆਂ ਦੀਆਂ ਨਾ ਜਿਵੇਂ ਅੱਗੇ ਸਿਰਕੀ ਬਣਾ ਕੇ ਉਹਦੇ ਵਿੱਚ ਦੀ ਹਵਾ ਕ੍ਰਾਸ ਹੁੰਦੀ ਰਹਿੰਦੀ ਆ, ਬਸ ਸੁੱਕੇ ਥਾਂ ਤੇ ਹੀ ਰੱਖਣਾ ਛਾਂ 'ਚ।
ਠੀਕ ਹੈ।
ਹਾਂ, ਕੋਈ ਐਡੀ ਗੱਲ ਨਹੀਂ।
ਜਿਵੇਂ ਕੋਲਡ ਸਟੋਰ ਵਗੈਰਾ 'ਚ ਨਹੀਂ ਰੱਖ ਸਕਦੇ?
ਨਹੀਂ ਨਹੀਂ, ਕੋਲਡ ਸਟੋਰ ਨਹੀਂ, ਕੋਲਡ ਸਟੋਰ ਨਹੀਂ, ਨਹੀਂ, ਨਹੀਂ ਰੱਖ ਸਕਦੇ।
ਕੋਲਡ ਸਟੋਰ 'ਚ ਨਹੀਂ ਹੁੰਦਾ ਇਹ? ਜਿਹੜੇ ਬਾਈ ਫਿਰ ਵਪਾਰੀ ਵੱਡੇ ਪੱਧਰ ਤੇ ਕਰਦੇ ਆਗੇ, ਉਹ ਕਾਨਿਆਂ ਕੂਨਿਆਂ 'ਚ ਹੀ ਕਰਦੇ?
ਉਹਨਾਂ ਦੇ ਬਾਈ ਜੀ ਬਿਲਕੁਲ ਉਹਨਾਂ ਦੇ ਉਹੋ ਜਿਹੇ ਸਿਸਟਮ ਬਣਾਏ ਵੇ ਆ, ਕਿਉਂਕਿ ਆਪਣੇ ਤਾਂ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਇੰਨੀ ਕਿੰਨੀ ਕੁ ਖੇਤੀ ਹੁੰਦੀ ਆ ਇਹਦੀ। ਇਹ ਤਾਂ ਤੁਰਤੀ ਪੱਟਦੇ ਆ, ਤੁਰਤੀ ਵਿਕ ਜਾਂਦੀ।
ਹਾਂ, ਜਿਵੇਂ ਨਾਸਿਕ ਵਗੈਰਾ ਦੇ ਵਿੱਚ ਖੇਤੀ ਹੁੰਦੀ ਹੈ ਜਾਂ ਔਰੰਗਾਬਾਦ 'ਚ, ਹਨਾ?
ਹਾਂਜੀ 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 ਉਹ ਹਾਂਜੀ ਹਾਂਜੀ, ਉੱਥੇ ਤਾਂ ਵੈਸੇ ਇਸੇ ਤਰੀਕੇ ਨਾਲ ਸਟੋਰ ਕਰਦੇ ਆ। ਉਹਨਾਂ ਦੇ ਕੋਈ ਇਹੋ ਜਿਹੇ ਸਿਸਟਮ ਬਣੇ ਵੇ ਆ, ਛਾਂ ਦਾ ਸਾਧਨ ਕੋਈ ਮੰਨ ਲਓ ਇਹਦੀਆਂ ਸਲੈਬਾਂ ਵਾਂਗੂ ਹੇਠਾਂ ਉੱਤੇ ਟਿਕ ਜਾਂਦੇ ਆ, ਹਵਾ ਕ੍ਰਾਸ ਹੁੰਦੀ ਰਹਿੰਦੀ ਹੈ ਵਿੱਚ।
ਠੀਕ ਹੈ।
ਜੇ ਮੰਨ ਲਓ ਕੋਈ ਛੋਟਾ ਕਿਸਾਨ ਕਰਦਾਗਾ ਥੋੜੇ ਬਹੁਤੇ 1, 2, 4 ਕੁਇੰਟਲ, ਉਹ ਸਤਹਿ ਰਹਿ ਦਿੰਦੇ ਆ ਵੀ ਇੰਨੀਆਂ ਪੱਟਣ ਤੋਂ ਬਾਅਦ ਭੂਕਾਂ ਨਾ ਕੱਟੀਆਂ ਜਾਣ।
ਠੀਕ ਹੈ।
ਉਵੇਂ ਜੋ ਕਰੀ ਤੁਸੀਂ ਰੱਖੋ, ਤੁਸੀਂ ਉਹਨੂੰ ਜਿਵੇਂ ਆਪਾਂ ਲਸਣ ਦੀਆਂ ਗੁੱਟੀਆਂ ਬਣਾ ਲੈਂਦੇ ਨਾ, ਗੁੱਟੀਆਂ ਬਣਾ ਕੇ ਕੋਈ ਵੀ ਕਿੱਲੀਆਂ ਦੋ ਗੱਡ ਕੇ ਉਹਦੇ ਉੱਤੇ ਤਾਰ ਬੰਨ੍ਹ ਕੇ ਉਹਦੇ ਉੱਤੇ ਲਮਕਾ ਦਿਓ, ਨਾ ਇਹ ਤਾਂ ਜਗ੍ਹਾ ਨਹੀਂ ਰੋਕਦੇ।
ਹਾਂ ਹਾਂ, ਵੀ ਭੂਕਾ ਬੰਨ ਕੇ ਨਾਲ ਉਹ ਕਰ ਦੋ।
ਬਿਲਕੁਲ ਇਸ ਤਰੀਕੇ ਨਾਲ ਨਾ ਵੀ ਨਾਲੇ ਤਾਂ ਉਹ ਜਗ੍ਹਾ ਨਹੀਂ ਰੋਕਦੇ ਤੇ ਨਾਲੇ ਉਹ ਪਿਆਜ਼ ਖਰਾਬ ਨਹੀਂ ਹੁੰਦਾ ਬਿਲਕੁਲ ਵੀ।
ਜਾਂ ਆਪਾਂ ਕਹਿ ਦਈਏ ਵੀ ਜਿੱਥੇ ਆਪਣਾ ਪਸ਼ੂਆਂ ਵਾਲਾ ਬਰਾਂਡਾ ਹੈ, ਜਿਵੇਂ ਉੱਥੇ ਵੀ ਆਪਾਂ ਅੰਦਰਲੇ ਪਾਸੇ ਉਹ ਕਰ ਦਈਏ, ਹਨਾ?
ਬਸ ਉਹੀ ਬਿਹਤਰ ਆ। ਹਾਂਜੀ ਬਿਲਕੁਲ, ਉੱਥੇ ਹੀ ਕਿੱਲ ਗੱਡੇ ਜਾਣਗੇ ਨਾ। ਹੁਣ ਜੇ ਆਪਾਂ ਕੋਠੀਆਂ 'ਚ ਕਹਿ ਦਈਏ ਉੱਥੇ ਤਾਂ ਗੱਡੇ ਨਹੀਂ ਜਾਂਦੇ।
ਹਾਂ, ਸਹੀ ਗੱਲ ਹੈ।
ਤੇ ਉਹ ਮੈਂ ਕਹਿਣਾ ਹੁੰਨਾ ਵੀ ਲੰਮੇ ਤੁਸੀਂ ਕਿੱਲ ਗੱਡ ਲਓ, ਜੇ ਤੁਸੀਂ ਤਾਰ ਵੀ ਨਹੀਂ ਬੰਨਣੀ ਨਾ, ਗਿੱਟ ਗਿੱਟ ਤੇ ਕਿੱਲ ਗੱਡ ਲਓ, ਜਿੰਨੀ ਲੋੜ ਆ ਉਹ ਲਾ ਲਿਆ ਕਰੋ ਇੱਕ ਗੁੱਟੀ, ਖਰਾਬ ਹੀ ਨਹੀਂ ਹੁੰਦੇ ਬਿਲਕੁਲ।
ਹਾਂ ਬਿਲਕੁਲ, ਪਸ਼ੂਆਂ ਵਾਲੇ ਚ ਉਹ ਕਰ ਲਓ, ਨੀਰੇ ਵਾਲੇ ਚ ਜਿਵੇਂ ਜਿਵੇਂ ਥਾਂ ਵਿਹਲਾ ਹੁੰਦਾ ਹੈ,
ਤੇ ਪਿਆਜ਼ ਖਰਾਬ ਬਿਲਕੁਲ ਹੀ ਨਹੀਂ ਹੁੰਦਾ। ਜਿਹੜਾ ਆਪਾਂ ਭੂਕ ਕੱਟਦੇ ਨਾ ਤੁਰਤ, ਉਹਦੇ ਵਿੱਚ ਬਿਲਕੁਲ ਉਹ ਚ ਖਰਾਬ ਹੋ ਜਾਂਦਾ ਗਾ।
ਉਹਦੇ ਕਰਕੇ ਹੋ ਜਾਂਦਾ। ਨਹੀਂ ਫਿਰ ਪਿਆਜ਼ ਨੇ ਭੂਕ ਦਾ ਅਰਕ ਲੈਣਾ ਹੁੰਦਾ, ਹਨਾ?
ਹਾਂਜੀ ਹਾਂਜੀ ਬਿਲਕੁਲ।
ਹਾਂ, ਮੇਰੇ ਹਿਸਾਬ ਨਾਲ ਬਾਈ ਜਿਵੇਂ ਮੈਂ ਪਿਛਲੀ ਵਾਰ ਕਈ ਬੰਦਿਆਂ ਨੂੰ ਕਿਹਾ ਸੀ, ਮੈਂ ਕਿਹਾ ਵੀ ਯਾਰ ਭੂਕ ਜੇ 15 20 ਦਿਨ 25 ਦਿਨ ਨਾ ਕੱਟੋ, ਭੂਕ ਦਾ ਅਰਕ ਲੈਣ ਦੇ।
ਉਦੋਂ ਬਾਅਦ ਤਾਂ ਕੱਟਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਸੁੱਕ ਕੇ ਭੁਰ ਜਾਂਦੀ ਹੈ, ਬਿਲਕੁਲ ਬੰਦ ਹੋ ਜਾਂਦਾ ਪਿੱਛੇ ਤੋਂ ਪਿਆਜ਼।
ਠੀਕ ਹੈ। ਠੀਕ ਹੈ।
ਉਹ ਨਾ ਹਵਾ ਪਵੇ, ਨਾ ਖਰਾਬ ਹੋਵੇ, ਨਾ ਇੰਨਾ ਸੋਹਣਾ ਲੱਗਦਾ ਉਹ। ਤੁਸੀਂ ਗੱਲ ਛੱਡ ਦਿਓ ਵੀ ਵਿਕਰੀ ਦੇ ਵਿੱਚ ਵੀ ਵਧੀਆ ਰਹਿੰਦਾ ਗਾ ਉਹ, ਮੂਹਰਲੀਆਂ ਜੜ੍ਹਾਂ ਭੁਰ ਜਾਂਦੀਆਂ ਆਪਣੇ ਆਪ।
ਠੀਕ ਹੈ। ਠੀਕ ਹੈ। ਅਸਲ 'ਚ ਜਿਹੜਾ ਆਪਾਂ ਫਿਰ ਦੇਖਦੇ ਹਾਂ ਵੀ ਪਿਆਜ਼ ਉੱਪਰੋਂ ਜਮ੍ਹਾਂ ਬੰਦ ਹੋਇਆ ਹੁੰਦਾ, ਹਨਾ, ਉਹ ਇਹੀ ਸੋਡੇ ਵਾਲੀ ਤਕਨੀਕ।
ਹਾਂਜੀ ਹਾਂਜੀ ਹਾਂਜੀ, ਉਹ ਇਹੀ ਕਾਰਨ ਆ, ਇਹੀ ਕਾਰਨ ਆ ਉਹ।
ਬਿਲਕੁਲ ਬਿਲਕੁਲ ਬਿਲਕੁਲ।
ਜਿਹਨੇ ਤੁਰਤ ਮੰਨ ਲਓ ਉਹ ਪੱਟ ਕੇ ਵੇਚਣਾ ਗਾ,
ਆਪਾਂ ਹਰਾ ਕੱਟ ਦਿੰਦੇ ਆ, ਉਹ ਤੇ ਜ਼ਖਮ ਹੋ ਜਾਂਦਾ, ਹਨਾ?
ਜ਼ਖਮ ਵੀ ਹੋ ਜਾਂਦਾ ਜੀ, ਉੱਥੋਂ ਦੀ ਹਵਾ ਵੀ ਪੈ ਜਾਂਦੀ ਆ।
ਹਾਂ, ਮੰਨ ਲਾ ਆਪਾਂ ਕਹਦੀ ਵੀ ਕੋਈ ਵਾਇਰਸ ਵਗੈਰਾ ਵੀ ਉਹ ਤੇ ਆਪਾਂ ਮੰਨ ਆਪਣੀ ਜ਼ਖਮ ਵਾਲਾ ਕੰਮ ਹੀ ਹੋ ਜਾਂਦਾ, ਉਹੀ ਚੀਜ਼ ਹੋਈ।
ਵਾਇਰਸ, ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਬਿਲਕੁਲ ਜੀ। ਤੇ ਬਾਈ ਆਪਾਂ ਪਨੀਰੀ ਵਾਲੇ ਪਾਸੇ ਆਈਏ, ਜਦੋਂ ਹੁਣ ਪਨੀਰੀ ਤੁਸੀਂ ਸੇਲ ਕਰਦੇ ਹੋ ਤਾਂ ਇਹਦਾ ਕੀ ਹਿਸਾਬ ਕਿਤਾਬ ਆ, ਕਿਲੋਆਂ ਦਾ ਗਾ ਜਾਂ ਇਹਨੂੰ ਫੁੱਟਾਂ ਦੇ ਹਿਸਾਬ ਤੇ ਸੇਲ ਕਰਦੇ ਹੋ?
ਹਾਂਜੀ ਨਹੀਂ ਬਾਈ ਜੀ, ਅਸੀਂ ਤਾਂ ਫੁੱਟਾਂ ਦੇ ਹਿਸਾਬ ਤੇ ਸੇਲ ਕਰਦੇ ਹਾਂ। 3-3 ਫੁੱਟੀਆਂ ਕਿਆਰੀਆਂ ਹੁੰਦੀਆਂ ਸਾਡੀਆਂ, ਲੰਮੀਆਂ ਵੱਧ ਹੁੰਦੀਆਂ, 50 ਫੁੱਟ ਵੀ, 45, 50 ਜਿਵੇਂ ਵੀ ਹੁੰਦੀਆਂ।
ਠੀਕ ਹੈ। ਹਾਂ,
ਉਹਨੂੰ ਬਸ ਜਿਹੜੇ ਹਿਸਾਬ ਨਾਲ ਆਪਣਾ
ਮਿਣ ਲੈਂਦੇ ਹੋ ਵੀ 3 ਫੁੱਟ ਚੌੜਾਈ ਹੋ ਗਈ, ਵੀ ਉਸ ਹਿਸਾਬ ਤੇ ਐ ਫੁੱਟ।
ਮਿਲ ਲੈਂਦੇ ਆ। ਹਾਂਜੀ, 3 ਫੁੱਟ ਚੜਾਈ ਵੀ ਲੰਬਾਈ ਬੋਲੋ ਕਿੰਨੀ ਲੈਣੀ ਆ, ਅਸੀਂ ਜ਼ਰੂਰਤ ਮੁਤਾਬਕ ਜਿੰਨਾ ਕਹਿ ਦਿੰਦੇ ਆ ਵੀ ਸਾਨੂੰ ਇੰਨੀ ਕੁ ਜਗ੍ਹਾ ਹੈਗੀ, ਉਸ ਹਿਸਾਬ ਨਾਲ ਉਹਨੂੰ ਪੱਟ ਕੇ ਦੇ ਦਿੰਦੇ ਆ।
ਹਾਂ, ਵੀ ਇਹ ਮੰਨ ਲਓ 1 ਫੁੱਟ ਤੁਸੀਂ ਕਿੰਨੇ ਆ ਦਿੰਦੇ ਹੋ, 3 ਬਾਈ 1 ਫੁੱਟ?
3 ਬਾਈ 1 ਫੁੱਟ ਅਸੀਂ 80 ਰੁਪਏ 85 ਰੁਪਈਆਂ ਦਾ, ਬਾਕੀ ਜਿਹੜੇ 100 ਤੱਕ ਵੀ ਦਿੰਦੇ ਹਾਂ ਅਸੀਂ।
ਠੀਕ ਹੈ ਜੀ।
ਅੱਡੋ ਅੱਡ ਜਿਵੇਂ ਜਿਵੇਂ ਕੋਈ ਬੀਜ ਮਹਿੰਗੇ ਆ ਜਾਂ ਉਵੇਂ ਵੀ ਇਹਦੇ ਉੱਤੇ ਅੱਡੋ ਅੱਡ।
ਹਾਂ ਹਾਂ ਹਾਂ, ਉਹਦੇ ਅੱਡੋ ਅੱਡ ਅਕੋਰਡਿੰਗ ਉਹ ਹੋ ਜਾਂਦਾ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਬਾਈ ਘਰੇ ਕਿਸੇ ਨੇ ਮਰਲਾ ਦੋ ਮਰਲੇ ਲਾਉਣਾ ਜਗ੍ਹਾ, ਹਨਾ, ਤਾਂ ਉਹਦੇ ਲਈ ਕਿੰਨੀ ਕੁ ਮੰਨ ਲਓ ਵੀ 1 ਫੁੱਟ ਵਾਧੂ ਹੈਗਾ 1 ਬਾਈ 3?
ਹਾਂਜੀ। ਨਹੀਂ, 1 ਬਾਈ 3 ਨਹੀਂ, ਜੇ ਦੋ ਮਰਲਿਆਂ ਦੇ ਵਿੱਚ ਤਾਂ ਦੇਖੋ ਜਗ੍ਹਾ ਬਾਹਲੀ ਥੋੜੀ ਹੋ ਗਈ ਨਾ 1 ਬਾਈ 3 ਤਾਂ।
ਠੀਕ ਹੈ।
ਤੇ ਇਹ ਮੰਨ ਲਓ ਵੀ ਮਰਲੇ ਦੇ ਵਿੱਚ 1.5 ਫੁੱਟ ਲੰਬਾਈ ਲੱਗ ਜਾਂਦੀ ਆ।
1.5 ਫੁੱਟ ਲੰਬਾਈ, ਠੀਕ ਹੈ।
ਹਾਂਜੀ, ਹਾਂ, 3 ਬਾਈ 1.5 ਐ ਨਾ ਬਾਈ ਜੀ, ਚੰਗੇ ਬੀਜ ਬੀਜਾਂਗੇ ਤਾਂ ਉਹਦਾ ਰੇਟ ਵੀ ਮੰਨ ਲਓ ਬੀਜ ਵੀ ਮਹਿੰਗਾ ਦਿੰਦੇ ਆ।
ਵੀ 3 ਬਾਈ 1.5 ਫੁੱਟ। ਠੀਕ ਹੈ।
ਅੱਜ ਤੁਹਾਨੂੰ ਪਤਾ ਗਾ 80,000 ਨੂੰ ਠੇਕਾ ਹੋਇਆ ਪਿਆਗਾ, 300 ਰੁਪਏ ਲੇਬਰ ਲੈਂਦੀ ਹੈ ਬੁੜੀਆਂ ਵੀ, ਹੈ ਇੰਨਾ ਜਦੋਂ ਇਹਦੇ ਤੇ ਨਦੀਨਾਂ ਵਾਸਤੇ, ਕਿਉਂਕਿ ਰਿਸਕ ਕੋਈ ਨਹੀਂ ਲੈਂਦਾ ਵੀ ਇਹਨੂੰ ਸਪਰੇਅ ਨਾ ਮਚਾਇਆ ਜਾਵੇ।
ਬੀ ਵੀ ਮਹਿੰਗਾ ਦਿੰਦੇ ਆ, ਸਹੀ ਗੱਲ ਆ ਬਾਈ। ਬਿਲਕੁਲ ਜੀ। ਬਿਲਕੁਲ ਬਾਈ, ਬਿਲਕੁਲ। ਬਿਲਕੁਲ ਜੀ, ਬਿਲਕੁਲ ਬਾਈ।
ਠੀਕ ਹੈ,
ਤੇ ਬਾਈ ਇਹਨੂੰ ਕੱਖਾਂ ਵਾਸਤੇ ਬਾਅਦ ਚ ਕੀ ਤੁਸੀਂ ਗਾਈਡਲਾਈਨ ਕਰਦੇ ਹੋ ਵੀ ਜਿਵੇਂ ਕੋਈ ਬੰਦਾ ਘਰੇ ਲਈ ਆ ਕੇ ਲਾਉਂਦਾ?
ਬਿਲਕੁਲ। ਪਹਿਲਾਂ ਤਾਂ ਅਸੀਂ ਕਹਿੰਦੇ ਹਾਂ ਵੀ ਕੋਸ਼ਿਸ਼ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਜੇ ਥੋੜਾ ਮਰਲਾ ਦੋ ਮਰਲੇ ਲਾਉਣਾ ਵੀ ਤੁਸੀਂ ਇਹਦੇ ਉੱਤੇ ਕੈਮੀਕਲ ਕੋਈ ਨਾ ਯੂਜ਼ ਕਰੋ, ਵੀ ਤੁਸੀਂ ਇਹਨੂੰ ਗੋਡੀ ਕਰੋ, ਸਭ ਤੋਂ ਬੈਸਟ ਆ।
ਠੀਕ ਹੈ। ਠੀਕ ਹੈ।
ਅਗਰ ਕੋਈ ਜ਼ਿਆਦਾ ਲਾਉਂਦਾ ਤਾਂ 2-4 ਵਿਸਵੇ ਜਾਂ ਜਿਵੇਂ ਕਨਾਲ ਦੇ ਲਗਭਗ, ਫਿਰ ਅਸੀਂ ਕਹਿੰਦੇ ਲਾ ਕੇ ਤੁਸੀਂ ਇਹਦੇ ਉੱਤੇ ਸਟੰਪ ਛਿੜਕ ਦਿਓ।
ਹਾਂ ਹਾਂ ਹਾਂ। ਠੀਕ ਹੈ।
ਸਟੰਪ ਛਿੜਕੋਗੇ
ਸਟੰਪ ਦੀ ਡੋਜ਼ ਵਗੈਰਾ ਜਿਵੇਂ ਆਪਾਂ 16 ਲੀਟਰ ਪਾਣੀ ਵਾਸਤੇ ਲਾਈਏ, ਢੋਲੀ ਆਪਣੀ 15-16 ਲੀਟਰ ਪਾਣੀ ਦੀ ਹੁੰਦੀ ਹੈ।
ਜੇ, ਹਾਂਜੀ, ਉਹ ਫਿਰ ਇੱਕ ਕਨਾਲ 'ਚ ਖਤਮ ਹੋਣੀ ਚਾਹੀਦੀ ਹੈ ਇੱਕ ਢੋਲੀ 16 ਲੀਟਰ ਵਾਲੀ।
ਠੀਕ ਹੈ।
ਇਹ ਨਹੀਂ ਵੀ ਆਪਾਂ 16 ਪਾ ਕੇ ਉਹਨੂੰ ਅੱਧੀ ਕਨਾਲ 'ਚ ਖਤਮ ਕਰ ਦਈਏ ਜਾਂ ਆਪਾਂ ਦੋ ਕਨਾਲਾਂ ਲਾ ਦਈਏ।
ਉਹ ਹਾਂ ਬਿਲਕੁਲ।
ਅਸੀਂ 80 ਗ੍ਰਾਮ 90 ਗ੍ਰਾਮ ਇੱਕ ਢੋਲੀ ਦੀ ਡੋਜ਼ ਕਹਿੰਦੇ ਹਾਂ।
80 ਗ੍ਰਾਮ ਇੱਕ ਢੋਲੀ ਦੀ, ਯਾਨੀ ਕਿ ਕਿਸੇ ਦੀ ਅੱਧੀ ਕਨਾਲ ਆ ਗਈ ਤਾਂ ਆਪਾਂ 40 ਗ੍ਰਾਮ ਪਾ ਲਓ ਉਹਦੇ ਵਿੱਚ, ਹਨਾ, ਉਨੀ।
ਹਾਂਜੀ ਹਾਂਜੀ, 40 ਗ੍ਰਾਮ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਾਈ, ਬਿਲਕੁਲ। ਤੇ ਹੋਰ ਕੋਈ ਇਹਦੇ ਫੰਗੀ ਸਾਈਡ ਵਗੈਰਾ ਬਾਈ ਕੀ ਰეკਮੈਂਡ ਕਰਦੇ ਹੋਗੇ?
ਫੰਗੀ ਸਾਈਡ ਬਾਈ ਜੀ ਅਸੀਂ ਕਰਦੇ ਹਾਂ, ਦੇਖੋ ਪਨੀਰੀ ਤੇ ਕਿ ਜਾਂ ਪਿਆਜ਼ ਤੇ
ਇਹ ਤੇ ਬਾਈ ਜਦੋਂ ਆਪਾਂ ਪਨੀਰੀ ਬਾਅਦ ਚ ਲਾਤੀ ਮੰਨ ਲਓ ਵੀ,
ਲਾਉਣ ਤੋਂ ਬਾਅਦ ਦੇਖੋ ਬਾਈ ਜੀ, ਦੇਖੋ ਜਿਹੜੇ ਹੁਣ ਪੁਰਾਣੇ ਤਜਰਬੇ ਆ ਜਿਹੜੇ ਪਹਿਲਾਂ
ਜਿਵੇਂ ਪਹਿਲਾਂ ਵਿੱਚ ਤਾਂ ਲੋਕ ਬਾਈ ਸਵਾਹ ਸਵੂਹ ਪਾ ਆਉਂਦੇ ਆਗੇ, ਹਨਾ।
ਸਵਾਹ ਵੀ ਹੋਇਆ ਜੀ, ਐਂਟੀਬਾਇਓਟਿਕ ਖੱਟੀ ਲੱਸੀ, ਜਿਵੇਂ ਆਪਾਂ ਫਾਲਤੂ ਕਿਸੇ ਵੀ ਕਿਸੇ ਪਾਈ ਜਾਂਦੇ ਆ ਕਿਸੇ, ਅਸੀਂ ਤਾਂ ਦੇਖੋ ਜਦੋਂ ਖਾਣ ਵਾਸਤੇ ਲਾਉਣੇ ਨਾ ਥੋੜੇ, ਅਸੀਂ ਤਾਂ ਇਹ ਕਹਿੰਦੇ, ਅਸੀਂ ਤਾਂ ਰੇਹ ਵੀ ਕਹਿੰਦੇ ਰੂੜੀ ਦਾ ਪਾਓ ਜਾਂ ਕੋਈ ਇਹੋ ਜਿਹੀ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹੋ ਜਿੰਨਾ ਹੋ ਸਕਦੇ ਆ।
ਠੀਕ ਹੈ। ਦੇਸੀ ਤਰੀਕਾ ਆਪਾਂ ਜ਼ਿਆਦੇ ਵੀ। ਹਾਂ ਠੀਕ ਹੈ। ਬਿਲਕੁਲ ਜੀ, ਬਿਲਕੁਲ।
ਤੇ ਉਹ ਤਾਂ ਸਪਰੇਹਾਂ M45 ਕਰਤੀ ਜਾਂ ਕੋਈ ਇਹੋ ਜਿਹੀਆਂ ਬਸ ਫੰਗੀਸਾਈਡ ਸਪਰੇਹਾਂ ਕਰਦੇ, ਕੋਈ ਬਾਹਲੀ ਖਾਸ ਲੋੜ ਨਹੀਂ ਪੈਂਦੀ।
ਠੀਕ ਹੈ। ਵੀ ਫੰਗੀਸਾਈਡ ਕੋਈ ਵੀ M45 ਜਿਵੇਂ ਸਭ ਤੋਂ ਵਧੀਆ ਟੈਕਨੀਕਲ ਆ, ਹਨਾ, ਜਾਂ ਜਿਵੇਂ ਉਹ ਮਿਕਸ ਆਉਂਦਾਗਾ ਕਾਰਬਨ।
ਇੱਕ ਅਸੀਂ ਇਹ ਖਾਸ ਤੌਰ ਤੇ ਇਹ ਕਹਿੰਦੇ ਆ ਵੀ ਲਾਉਣ ਤੋਂ ਬਾਅਦ ਇਹਨੂੰ ਜਦੋਂ ਆਪਾਂ ਇਹਨੂੰ ਲਵਾਈ ਕਰ ਦਿੰਦੇ ਆ, ਪਾਣੀ ਦੀ ਮਾਤਰਾ ਇਹਨੂੰ ਬਹੁਤ ਘੱਟ, ਘੱਟੋ ਘੱਟ ਮਹੀਨੇ ਦਾ ਵਕਫਾ ਪਹਿਲੇ ਪਾਣੀ ਦਾ ਚਾਹੀਦਾ ਗਾ।
ਹਾਂਜੀ।
ਲਾਉਣ ਤੋਂ ਬਾਅਦ ਇੱਕ ਤਾਂ ਲੱਗਣਾ ਹੀ ਆ, ਉਸ ਤੋਂ ਬਾਅਦ ਮਹੀਨਾ ਇੱਕ ਪਾਣੀ ਨਾ ਲੱਗੇ, ਉਸ ਤੋਂ ਬਾਅਦ ਘੱਟੋ ਘੱਟ 20 ਦਿਨ, ਫਿਰ ਜਿਵੇਂ ਜਿਵੇਂ ਟੈਂਪਰੇਚਰ ਅਪ ਹੋਊਗਾ ਪਿੱਛੋਂ ਤਾਂ ਇਹ ਹਫ਼ਤੇ ਹਫ਼ਤੇ 5-5 6-6 ਦਿਨਾਂ ਤੋਂ ਲੱਗਣ ਲੱਗ ਜਾਂਦਾ ਪਾਣੀ।
ਵੀ ਜਿਵੇਂ ਇੱਕ ਤਾਂ ਲਾਉਣ ਵੇਲੇ ਪਾਣੀ ਲਾਉਣਾ। ਹਾਂਜੀ। ਠੀਕ ਹੈ, ਮਹੀਨਾ ਇੱਕ ਪਾਣੀ ਨਾ ਲੱਗੇ। ਠੀਕ ਹੈ।
ਪਾਣੀ।
ਉਦੋਂ ਪਾਣੀ ਜ਼ਿਆਦਾ ਚਾਹੀਦਾ ਗਾ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਬਾਈ, ਠੀਕ ਹੈ।
ਕਈ
ਬਾਕੀ ਵੀ ਸਮੇਂ ਸਮੇਂ ਤੇ ਤੁਹਾਡੇ ਨਾਲ ਬੰਦੇ ਗੱਲ ਵੀ ਕਰ ਸਕਦੇ।
ਕਈ ਹਾਂਜੀ ਹਾਂਜੀ, ਕਈ ਸ਼ੁਰੂ ਤੋਂ ਹੀ ਸਟਾਰਟਿੰਗ ਗਲਤ ਕਰ ਲੈਂਦੇ ਆ ਇਹਨੂੰ, ਇਸ ਤਰੀਕੇ ਨਾਲ ਪਾਣੀ ਲਾ ਕੇ ਨਾ ਫਿਰ ਨੁਕਸਾਨ।
ਹਾਂ, ਉਹ ਫਿਰ ਇਹਦੀ ਜੜ ਘੁੱਟੀ ਜਾਂਦੀ ਹੈ ਮੈਨੂੰ ਲੱਗਦਾ, ਹਨਾ।
ਅਸੀਂ ਬਾਈ ਜੀ ਆਪਣੇ ਪਾਲੇ ਤੋਂ ਡਰਦੇ ਹੁੰਦੇ ਆ ਵੀ ਇਹ ਗਲਤ ਤਰੀਕੇ ਨਾਲ ਅਗਲੇ ਨੇ ਉਹ ਕਰ ਲਿਆ, ਕਈ ਨੁਕਸ ਸਾਨੂੰ ਕਰ ਦਿੰਦੇ ਆ
ਉਹ ਫਿਰ ਲੋਕਾਂ ਕੋਲੇ ਤੁਹਾਨੂੰ ਫੇਲ ਕਰ ਦੂ ਵੀ ਉਹਨਾਂ ਦੀ ਪਨੀਰੀ ਨੇ ਕੰਮ ਨਹੀਂ ਕੀਤਾ।
ਵੀ ਉਹਨਾਂ ਦੀ ਪਨੀਰੀ। ਹਾਂਜੀ ਬਿਲਕੁਲ,
ਕਿਉਂ ਉਹ ਇਹ ਜਿਹਾ ਬੰਦਾ ਸਾਥੇ ਜੀ ਆ ਕੇ ਰੌਲਾ ਹੀ ਵੱਧ ਪਾਉਂਦਾ ਹੁੰਦਾ। ਉਹ ਗੱਲ ਕੀ ਆ ਵੀ ਉਹ ਕੋਈ ਮੇਰੇ ਵਰਗਾ ਨਿਕੰਮਾ ਬੰਦਾ ਹੁੰਦਾ, ਮੈਂ ਤਾਂ ਇਹੀ ਕਹੂੰ ਵੀ ਜਿਹੜਾ ਕਰ ਨਹੀਂ ਸਕਦਾ, ਹਨਾ।
ਠੀਕ ਹੈ ਜੀ।
ਉਹ ਫਿਰ 10 ਬੰਦਿਆਂ ਕੋਲੇ ਕਹੂ ਵੀ ਯਾਰ ਮੈਂ ਮੱਖਾਂ ਤੋਂ ਪਨੀਰੀ ਲੈ ਕੇ ਆਇਆ ਦੀ ਕਾਮਯਾਬ ਨਹੀਂ ਹੋਈ। ਉਹ ਜਿਵੇਂ ਯੂਨੀਵਰਸਿਟੀ ਦਾ ਡਾਕਟਰ ਸਾਹਿਬ ਕਹਿੰਦੇ ਸੀਗੇ, ਕਹਿੰਦੇ ਸਕੀਮ ਫੇਲ, ਆਹ ਸਕੀਮ ਨਹੀਂ ਫੇਲ ਹੁੰਦੀ, ਆਪਾਂ ਸਕੀਮ ਫੇਲ ਕਰ ਦਿੰਦੇ ਆਗੇ, ਹਨਾ।
ਹਾਂਜੀ ਹਾਂਜੀ,
ਫੇਲ ਆਪਾਂ ਆਪ ਹੋਏ ਹੁੰਦੇ ਆਗੇ, ਪਰ ਆਪਾਂ ਸਕੀਮ ਫੇਲ ਕਰ ਦਿੰਦੇ ਵੀ ਇਹ ਨਹੀਂ ਯਾਰ ਕੰਮ ਕਰਦੀ ਹੈਗੀ, ਇਹ ਨਹੀਂ ਕੰਮ ਕਰਦੀ।
ਬਿਲਕੁਲ ਜੀ।
ਬਿਲਕੁਲ। ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ ਤੁਹਾਡਾ ਮੋਬਾਈਲ ਨੰਬਰ ਕਿੰਨਾ ਤੇ ਤੁਹਾਡੀ ਆ ਲੋਕੇਸ਼ਨ ਕਿੱਥੇ ਆ ਗਈ ਜਿਹੜੀ ਆਪਾਂ ਖੇਤਾਂ ਦੇ ਵਿੱਚ ਖੜੇ ਆਂਗੇ, ਹਨਾ?
ਸਾਡੇ ਬਾਈ ਜੀ ਤਪੇ ਤੋਂ, ਚਲੋ ਆਪਾਂ ਵੈਸੇ ਬਰਨਾਲਾ ਬਠਿੰਡਾ ਸੜਕ ਕਹਿੰਦੇ ਆ ਪਹਿਲਾਂ ਤਾਂ।
ਹਾਂ ਹਾਂ ਹਾਂ।
ਉਸ ਤੋਂ ਬਾਅਦ ਤਪਾ ਤੇ ਰਾਮਪੁਰੇ ਦੇ ਵਿਚਾਲੇ ਗਿੱਲ ਕਲਾਂ ਪਿੰਡ ਆ ਜੀ ਸਾਡਾ।
ਠੀਕ ਹੈ ਜੀ।
ਜਲੌਰ ਕੋਲਡ ਸਟੋਰ ਆ।
ਠੀਕ ਹੈ।
ਮਸ਼ਹੂਰ ਆ ਕੋਲਡ ਸਟੋਰ ਇਹ।
ਆਹ ਕੋਲਡ ਸਟੋਰ ਆ ਗਿਆ, ਠੀਕ ਹੈ।
ਹਾਂਜੀ, ਇਹਦੇ ਨਾਲ ਦੀ ਬਿਲਕੁਲ ਰਸਤਾ ਆਉਂਦਾ ਗਾ, ਆਪਣੇ ਖੇਤ 'ਚ ਹੀ ਮੁੱਕਦਾ ਗਾ।
ਠੀਕ ਹੈ ਜੀ।
ਬਾਕੀ ਦੂਰੋਂ ਪਤਾ ਲੱਗ ਜਾਂਦਾ ਗਾ, ਕਾਫੀ ਸਬਜ਼ੀ ਲੱਗੀ ਵੀ ਆ।
ਉੱਥੇ ਤੁਹਾਡਾ ਉਹ ਲਾਇਆ ਵੀ ਵਿਆ ਹਨਾ, ਬੋਰਡ ਵੀ ਲੱਗਿਆ ਹੋਇਆ।
ਬੋਰਡ ਵੀ ਲੱਗਿਆ ਜੀ, ਬਾਕੀ ਸਾਡੀ ਸਬਜ਼ੀ ਲੱਗੀ ਆ, ਕਾਗਜ਼ ਪਿਆ ਹੋਇਆ ਗਾ, 5-6 ਕਿੱਲੇ ਸਬਜ਼ੀ ਦੇ ਲਾਉਣੇ ਆਪ ਵੀ।
ਬਿਲਕੁਲ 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 ਜੀ, ਬਿਲਕੁਲ। ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਬਾਈ ਜੀ?
ਹਾਂਜੀ। ਮੋਬਾਈਲ ਨੰਬਰ 94175 07572।
94175 07572।
07572। ਹਾਂਜੀ, ਇੱਕ ਬੇਟੇ ਦਾ ਗਾ 94655 70570।
94655 70570।
ਹਾਂਜੀ ਹਾਂਜੀ ਹਾਂ।
ਭਰਾਵੋ, ਇਹਨਾਂ ਨੰਬਰਾਂ ਤੇ ਤੁਸੀਂ ਬਾਈ ਮੱਖਣ ਸਿੰਘ ਗਿੱਲ ਜੀ ਨਾਲ ਸੰਪਰਕ ਕਰ। ਗੁੜ ਗੋ ਤੁਹਾਡਾ ਗਿੱਲ ਹੀ ਆ ਬਾਈ?
ਗਿੱਲ ਆ ਬਾਈ ਜੀ, ਪਿੰਡ ਵੀ ਗਿੱਲ ਆ ਤੇ।
ਠੀਕ ਹੈ। ਕਿ ਗਿੱਲ ਕਲਾਂ ਗੋਤ ਇੱਥੇ?
ਨਹੀਂ ਨਹੀਂ, ਕਲਾਂ ਨਹੀਂ ਲੱਗਦਾ, ਗਿੱਲ ਹੀ ਆ।
ਅੱਛਾ, ਉੱਥੇ ਮੈਨੂੰ ਲੱਗਦਾ ਗਿੱਲ ਕਲਾਂ ਲਿਖਿਆ ਹੋਇਆ ਪਿੰਡ ਨੂੰ, ਹਨਾ?
ਪਿੰਡ ਦਾ ਨਾਂ ਗਿੱਲ ਕਲਾਂ, ਗੋਤ ਗਿੱਲ ਆ ਜੀ।
ਪਿੰਡ ਦਾ ਨਾਂ ਗਿੱਲ ਕਲਾਂ, ਠੀਕ ਹੈ, ਉਹ ਗੋਤ ਗਿੱਲ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮੱਖਣ ਸਿੰਘ ਗਿੱਲ। ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਬੇਟੇ ਦਾ ਨਾਮ ਕੀ ਹੈ ਜੀ?
ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਗਿੱਲ। ਤੇ ਬਾਈ ਹੋਰਾਂ ਦੇ ਆਪਾਂ ਜੀ ਦੋਨਾਂ ਦੇ ਨੰਬਰ ਉੱਪਰ ਪਾਵਾਂਗੇ, ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ ਬਾਈ ਜੀ।
ਹਾਂਜੀ,
ਦੇਸੀ ਵੈਰਾਈਟੀਆਂ ਨੇ।
ਜ਼ਿੰਮੇਵਾਰੀ ਹੋਊ ਬਾਈ ਜੀ ਹਰੇਕ ਚੀਜ਼।
ਮੈਂ ਜ਼ਿਆਦਾਤਰ ਤੌਰ ਤੇ ਕਹਿਣਾ ਹੁੰਦਾ ਵੀ ਜੇਕਰ ਆਪਾਂ ਦੇਸੀ ਚੀਜ਼ਾਂ ਵਰਤਾਂਗੇ ਹਨਾ, ਤਾਂ ਇਹ ਚੀਜ਼ ਨੇ ਸਰਵਾਈਵ ਵੀ ਆਪਦੇ ਆਪ ਕਰ ਜਾਣਾ। ਜਿਹੜੀ ਹਾਈਬ੍ਰਿਡ ਵੈਰਾਈਟੀਆਂ ਹੁੰਦੀਆਂ ਨੇ ਬਾਈ, ਉਹ ਜ਼ਿਆਦਾ ਰੇਹਾਂ ਸਪਰੇਹਾਂ ਭਾਲਦੀਆਂ ਨੇ। ਜਿਵੇਂ ਇਹ ਆਪਣੀ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਨੇਗੀਆਂ, ਆਪਣੇ ਵਾਹਣਾਂ ਦੇ ਅਨੁਕੂਲ ਨੇਗੇ। ਜ਼ਰੂਰ ਇਹਨਾਂ ਨੂੰ ਬਾਈ ਟਰਾਈ ਕਰਿਓ ਹਨਾ। ਤੇ ਬਾਈ ਹੋਰਾਂ ਦਾ ਪਿਛਲੇ 17-18 ਸਾਲ ਦਾ ਤਜਰਬਾ। ਤੇ ਵੈਸੇ ਵੀ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਉਹ ਸਾਰੇ ਤੱਕ ਸਬਜ਼ੀਆਂ ਹੀ ਸਬਜ਼ੀਆਂ ਬਾਈ ਜੀ ਇਹਨਾਂ ਨੇ ਲਾਈਆਂ ਵੀਆਂ ਨੇਗੀਆਂ।
ਹਾਂਜੀ ਹਾਂਜੀ,
ਤੇ ਪੂਰੇ ਅਗਾਂਹ ਵਧੂ ਕਿਸਾਨ ਨੇ, ਪ੍ਰੋਗਰੈਸਿਵ ਫਾਰਮਰ ਨੇਗੇ। ਆਹ ਦੇਖੋ ਜੀ, ਆਹ ਫਸਲ ਦੇ ਵਿੱਚ ਵਿੱਚ ਹੀ ਇਹਨਾਂ ਨੇ ਗੋਭੀ ਲਾਈ ਵੀ ਆ ਤੇ ਵਿੱਚ ਹੀ ਆਪਣੇ ਕੱਦੂਆਂ ਦੀਆਂ ਤੇ ਤੋਰੀਆਂ ਦੀਆਂ ਬੇਲਾਂ, ਤੇ ਬਹੁਤ ਜ਼ਿਆਦਾ ਸਬਜ਼ੀ ਲਾਉਂਦੇ ਹੈਗੇ, ਤਜਰਬੇਕਾਰ ਕਿਸਾਨ ਨੇਗੇ। ਉਹ ਵੀ ਤੁਸੀਂ ਕੋਈ ਖੇਤੀਬਾੜੀ ਸੰਬੰਧੀ ਸੁਝਾਅ ਲੈਣਾ ਤਾਂ ਉਹ ਵੀ ਬਾਈ ਜੀ ਹੋਰਾਂ ਤੋਂ ਪੁੱਛ ਸਕਦੇ ਹੋ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you.
ਠੀਕ ਆ ਬਾਈ ਜੀ, ਠੀਕ ਆ ਬਾਈ।